ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋਣ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਬਾਜੀ ਤੋਂ ਆ ਕੇ ਆਪਾਂ ਗਏ ਸੀ ਥੱਕ। ਕੱਲ ਫਿਰ ਨਹੀਂ ਵਲੌਗ ਬਣਾਇਆ, ਅੱਜ ਬਣਾਉਣ ਲੱਗੇ ਆ। ਆਹ ਦੇਖ ਲਓ ਇਧਰ ਕਣਕ ਧੋਤੀ ਪਈ ਕਬੂਤਰਾਂ ਵਾਲੀ, ਠੀਕ ਹੈ ਜੀ। ਖਤਮ ਹੋ ਗਈ ਸੀ, ਪੁਰਾਣੀ ਹੈ ਕਣਕ, ਨਵੀਂ ਨਹੀਂ ਗਈ ਇਹ। ਤੇ ਕਬੂਤਰ ਦੋ ਇੱਕ ਹੀ ਬੈਠਾ ਛਤਰੀ ਦਾ ਕੇ, ਇਹਨੂੰ ਚੱਲ ਕੇ ਲਾਉਨੇ ਆ ਬਾਈ। ਇੱਕ ਆ ਹੀ ਬੈਠੀ ਲੈ, ਇਹਦਾ ਪਤਾ ਹੀ ਨਹੀਂ ਸੀ। ਕਾਲਸਰੀ ਆਪਣੀ ਪਿੱਪਲ ਤੇ ਜਾਣੋਂ ਹਟ ਗਈ ਆ, ਦੇਖ ਲਓ। ਆ ਜਾ, ਹਾ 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 ਹਾ। ਚੱਲ ਖੁੱਡੇ 'ਚ ਚੱਲ ਵੀ, ਚੱਲ ਵੀ, ਚੱਲ ਵੀ, ਚੱਲ, ਆ ਜਾ, ਆ ਜਾ ਓਏ, ਆ ਜਾ, ਭੱਜਾ, ਹਾ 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 ਹਾ। ਆ ਜਾ, ਆ ਜਾ, ਆ ਜਾ। ਐ ਨਹੀਂ ਬਾਈ ਇਹਨੇ ਲੋਟ ਆਉਣਾ, ਖੜ ਜਾਓ, ਮੈਨੂੰ ਤਾਂ ਜਾਣਾ ਪੈਣਾ। ਇੱਧਰ ਨੂੰ ਨਾ ਆ ਜਾ ਬੇਵਕੂਫ, ਵਿੱਚੋਂ ਕੋਈ ਹੋਰ ਵੀ ਕੱਢੇਗੀ। ਹਾਂ ਬਈ, ਆਹ ਦੇਖੋ ਇੱਧਰ ਕਿੰਨਾ ਗਾਡਰ ਰੰਗ ਲਾਇਆ ਆਪਾਂ। ਇਹ ਪਤਾ ਕਿਹੜਾ ਵਾ? ਇਹ ਆਪਣਾ ਹੈਗਾ ਲਾਲ ਗਿੱਚੀ ਵਾਲਾ, ਲਾਲ ਗਿੱਚੀ ਵਾਲਾ ਪੱਠਾ ਆਪਣਾ ਇਹ, ਜਿਹੜਾ ਬਰੜਾ ਟੀਰਾ ਜਾ ਉਹਦੇ ਲਾਇਆ ਇਹ ਰੰਗ। ਇਹਨੂੰ ਤਾੜ ਦੇ ਉਹਨਾਂ ਟਾਈਮ ਯਾਰ, ਕਾਹਨੂੰ ਜਿਹੜਾ ਹਨਾ ਬੈਠਾ ਉਹਨੂੰ ਤਾਂ ਤਾੜ ਕੇ ਇੱਥੇ ਨੀਵੀਂ ਕਰ ਦਿੰਦੇ ਛਤਰੀ ਪੈਪ 'ਚ। ਇਹ ਆ ਲੋ ਕਰ ਲਈ। ਕਿੱਧਰ ਬੈਠਾ? ਚੱਲ ਵੀ ਸ਼ੇਰਾ। ਲਓ ਆ ਗਿਆ ਨਾ, ਇਹ ਤਾਂ ਸਿਆਣਾ। ਤੇ ਹੈਲੀਕਾਪਟਰ ਵੀ ਉਡਾਇਆ ਸੀ ਬਾਈ, ਉਹ ਬੈਠਾ ਤੁਹਾਡੇ ਸਾਹਮਣੇ, ਦਿਖਾਉਣਾ ਇੱਕ ਮਿੰਟ। ਆ ਬੈਠਾ, ਆਹ ਉੱਡ ਗਿਆ, ਉਹ ਬੈਠਾ ਆ ਰਿਹਾ, ਠੀਕ ਹੈ। ਤੇ ਆਪਣੇ ਬੱਚੇ ਵੀ ਬਾਈ ਵਾਹਵਾ ਵੱਡੇ ਹੋ ਗਏ। ਰੱਤਾ ਦੇਖ ਲਓ ਇੱਧਰ ਕਿੱਡਾ ਵੱਡਾ ਹੋ ਗਿਆ। ਲੈ ਇਹਨਾਂ ਨੂੰ ਬਿਠਾਵਾਂਗੇ। ਇੱਕ ਆਹ ਬੈਠਾ ਬੱਚਾ, ਇੱਕ ਬੱਚਾ ਪਰਲੇ ਖੁੱਡੇ 'ਚ। ਤੇ ਆਹ ਆਇਆ ਕਬੂਤਰ ਹੁਣ ਕਾਲੇ ਟੂਸਿਆਂ ਵਾਲਾ ਤੇ ਕਾਲੀ ਬੈਠਾ, ਠੀਕ ਹੈ ਜੀ। ਉਦੋਂ ਬਾਅਦ ਦੋ ਕਬੂਤਰੀਆਂ ਆਪਣੇ ਖਰਾਬ ਕਰ ਦਿੱਤੀਆਂ ਸੀ ਯਾਰ। ਇੱਕ ਤਾਂ ਆਹ ਬੈਠੀ ਆ ਚਿੱਟੀਆਂ ਦੀ, ਜਿਹਦੇ ਫੱਟੀਆਂ ਜਿਹੀਆਂ ਮਾਰੀਆਂ ਦੋ। ਇੱਕ ਆਹ ਝਾਲਰ ਜਿਹਦੇ ਕੁੰਡਲ ਜਿਹਾ ਮਾਰਿਆ ਵਾ ਉਹ ਵਾਲੀ। ਇਹ ਦੋਨੇ ਕਰਤੇ ਬੰਦ। ਤੇ ਬੱਚੇ ਉਹ ਇਹਦੀ ਅੱਖ ਕਿਵੇਂ ਹੋਈ ਪਈ ਆ, ਖਰਾਬ ਹੈ, ਕੁੱਟੀ ਆ ਕਿਸੇ ਨੇ। ਚਲੋ ਕੋਈ ਚੱਕਰ ਨਹੀਂ। ਹੁਣ ਤੁਹਾਨੂੰ ਦੱਸਾਂ ਮੈਂ, ਇੱਕ ਬੱਚਾ ਆਹ ਉੱਡ ਗਿਆ ਟੂਸੇ ਡੰਡੇ ਵਾਲਾ ਤੇ ਇੱਕ ਆਹ ਵਾਲਾ ਹੈਲੀਕਾਪਟਰ ਆਪਣਾ। ਤੇ ਇਹ ਦੋਨੇ ਸੈੱਟ ਆ ਬੱਚੇ। ਹੈਲੀਕਾਪਟਰ ਲੱਤ ਲਾਉਣ ਲੱਗੇ ਸੱਜੀ ਲੱਤ, ਦੇਖੋ ਧਿਆਨ ਨਾਲ, ਦੇਖੋ ਬੈਠਾ ਨਾ ਮੋਹਨ ਲੱਤ ਲਾ ਕੇ, ਲੱਤ ਹੀ ਟੁੱਟ ਗਈ ਸੀ ਬਈ, ਹੁਣ ਸੈੱਟ ਆ। ਤੇ ਬੱਚੇ ਜਿਹੜੇ ਆਹ ਵਾਲੇ ਰੱਤਾ, ਠੀਕ ਹੈ ਜੀ, ਇੱਕ ਇਹਦੇ ਮਗਰ ਬੈਠਾ ਜੀ, ਦੋਨੇ ਬਿਠਾਵਾਂਗੇ ਆਪਾਂ ਜਦੋਂ ਦੂਜੇ ਕਬੂਤਰ ਆ ਗਏ। ਇੱਕ ਦਾ ਕਬੂਤਰ ਦਾ ਰੰਗ ਦੇਖਿਓ, ਤੁਹਾਨੂੰ ਦਿਖਾਉਣਾ ਮੈਂ। ਛਤਰੀ ਲਾ ਦੀ ਨਾ, ਆਹ ਦੇਖੋ, ਠੀਕ ਆ। ਬਾਕੀ ਬਈ ਭਾਪੇ ਨੇ ਵੀ ਛੱਡੇ ਅੱਜ ਜਾਨਵਰ, ਉਹ ਵੀ ਕੁਛ ਤਾਂ ਜਾਲ ਚ ਪਾਈ ਬੈਠਾ। ਇਹ ਆਹ ਦੇ ਤੇ ਕੁਛ ਉੱਡੇ ਫਿਰਦੇ ਆ। ਵੀ ਛਤਰੀ ਲੱਗੀ ਹੈ ਨਾ, ਆਵੇ ਆਉਂਦੇ, ਦਿਖਾਉਣਾ ਤੁਹਾਨੂੰ।
ਡੱਬੀ ਰੱਤੀ ਬਈ। ਆ ਤਿੰਨ ਜਾਨਵਰ ਫੜ ਲਏ ਆਪਾਂ, ਇਹ ਥੱਲੇ ਛੱਡ ਕੇ ਆਉਣੇ ਜਿਹੜੇ ਉੱਡ ਕੇ ਆਏ ਆ। ਕਾਲਸਰੀ ਜਿਹੀ ਆ ਜਾਂਦੀ ਆ ਤੇ ਉੱਡ ਗਈ ਦੁਬਾਰਾ ਫੇਰ, ਇਹਨੂੰ ਫਿਰਦੀ ਰਹਿੰਦੀ, ਕੋਈ ਚੱਕਰ ਸੁੱਕ ਗਈ ਆ। ਠੀਕ ਹੈ ਬਈ। ਤੇ ਉਹ ਜਿਹੜਾ ਝਾਲਰ ਤੇ ਸਾਤੇ ਵਾਲਾ ਹਨਾ, ਇਹ ਵੀ ਆ ਜਾਊਗਾ, ਕੋਈ ਚੱਕਰ ਨਹੀਂ, ਤਾੜਦੇ। ਇੱਕ ਦਿਨ ਨਾ ਪੱਲਾ ਕੀਤਾ ਬਈ ਆਪਾਂ, ਕਾਲੀ ਬਗਲ। ਲਓ ਬਾਈ, ਤਿੰਨੇ ਛੱਡਤੇ ਆਪਾਂ ਇੱਥੇ, ਹੈਲੀਕਾਪਟਰ ਟੂਸਿਆਂ ਵਾਲਾ ਤੇ ਡੰਡੇ ਟੂਸੇ ਵਾਲਾ। ਓਕੇ ਜੀ, ਇਹਨਾਂ ਨੂੰ ਇੱਥੇ ਰਾਸ਼ਨ ਪਾਣੀ ਇੱਥੇ ਹੀ ਪਾਉਂਦੇ ਹੁੰਦੇ, ਸਾਰਿਆਂ ਨੂੰ ਥੱਲੇ ਲਿਆਉਂਦੇ ਹੁੰਦੇ ਜਿਹੜੇ ਉੱਡਣ ਵਾਲੇ ਹੁੰਦੇ ਆ। ਦਰਵਾਜ਼ਾ ਦੀਏ ਲਾ ਤੇ ਆਹ ਕੱਪੀਆਂ ਲਈਏ ਭਰ ਡੋਲ ਕੇ, ਪਾਣੀ ਪੂਣੀ ਇਹ ਪੀ ਲੈਣਗੇ, ਰੱਖ ਦਿੰਦੇ। ਲਓ ਬਾਈ, ਪਾਣੀ ਰੱਖਤਾ ਇਹਨਾਂ ਨੂੰ, ਪੀ ਲਊਗਾ ਆਪੇ। ਤੇ ਹੁਣ ਚੱਲ ਗਏ ਆਪਾਂ ਉੱਪਰ, ਛਤਰੀ ਇੱਕ ਆਹ ਵਾਲੀ ਲੈ ਚੱਲ ਗਏ, ਇਹ 'ਤੇ ਬੱਚੇ ਬਿਠਾਵਾਂਗੇ ਆਪਾਂ, ਦੋ ਛਤਰੀਆਂ ਲਾਵਾਂਗੇ ਨਾ। ਲਾਤੀਆਂ ਕੁੰਡੀਆਂ ਕੰਡੀਆਂ ਇਹਨਾਂ ਨੂੰ, ਉਹ ਵੀ ਲਾ ਦਈਏ। ਚੱਕੋ ਜੀ, ਚਲੋ ਫਿਰ ਉਹ ਆਇਆ ਵਾ। ਲਓ ਬਾਈ, 11:30 ਦਾ ਟਾਈਮ ਹੋ ਗਿਆ, ਇੱਕ ਛਤਰੀ ਵੱਡੀ ਲੱਗੀ, ਇੱਕ ਇੱਧਰ। ਤੇ ਬੱਚਿਆਂ ਨੂੰ ਦੋਨੇ ਖੁੱਡਿਆਂ ਵਾਲੇ 'ਚ ਨਾ ਦਾਣੇ ਪਾ ਦਿੰਨੇ ਆਪਾਂ, ਜਿਹੜੇ ਖੁੱਡਿਆਂ ਵਾਲੇ kabootar ਆ। ਉਦੋਂ ਬਾਅਦ 'ਚ ਆਪਾਂ ਉਹ ਕਰਾਂਗੇ, ਪਹਿਲਾਂ ਕੁੱਜੀਆਂ ਭਰ ਦਈਏ ਆਪਾਂ, ਫਿਰ ਬੱਚਿਆਂ ਨੂੰ ਦਾਣੇ ਦੂਣੇ ਖਵਾ ਕੇ ਨਾ ਖੁੱਲ੍ਹੇ ਬਿਠਾ ਦਾਂਗੇ ਛਤਰੀ 'ਤੇ, ਆਪੇ ਰੱਜੇ ਵੇ ਨਾ ਉੱਡਣਗੇ ਨਾ ਵਾਸਤਾ। ਕੱਲ੍ਹ ਪਰ ਭਾਪੇ ਨੇ ਬਾਈ ਉਡਾਲੇ ਸੀਗੇ ਦੋ ਬੱਚੇ। ਤੇ ਬਾਈ ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਉਦਣ ਵਾਲੀ ਬਾਜੀ 'ਤੇ ਪਤਾ ਕੀ ਬਣਿਆ? ਜਦੋਂ ਉਹ ਉੱਥੇ ਆਪਣੇ ਬੈਟਰੀ ਹੋ ਗਈ ਸੀ ਫੋਨ ਦੀ ਡਾਊਨ ਬਾਈ, ਉਦੋਂ ਬਾਅਦ 'ਚ ਆਪਣੇ ਵਾਲਾ kabootar ਨਾ ਟਾਈਮ 'ਚ ਗਿਆ ਸੀ ਕੱਟਿਆ, ਉੱਚਾ ਖੜ੍ਹਾ ਸੀਗਾ ਤੇ ਆ ਗਿਆ। ਜਦੋਂ ਆਇਆ ਥੱਲੇ ਤੇ ਉਹ 'ਚ ਪਤਾ ਨਹੀਂ ਕੀ ਜ਼ੋਰ ਪੈ ਗਈ, ਉਹ ਬਾਈ ਡਿੱਗ ਪਿਆ। ਠੀਕ ਹੈ ਜੀ। ਤੇ ਉਦੋਂ ਬਾਅਦ 'ਚ ਭਾਪੇ ਵਾਲਾ kabootar ਪਤਾ ਕੀ ਹੋਇਆ? ਭਾਪੇ ਵਾਲਾ kabootar ਟਾਈਮ 'ਚ ਪਹਿਲਾਂ ਤਾਂ ਨਹੀਂ ਕੱਟਿਆ ਗਿਆ, ਠੀਕ ਆ, ਉਹ ਵਧੀਆ ਉੱਚਾ ਫਿਰਦਾ ਸੀਗਾ, 5:15 5:30 ਤੱਕ ਟਾਈਮ ਕਰਤਾ ਭਾਪੇ ਵਾਲੇ kabootar ਨੇ, ਤੇ ਆਪਣੇ ਵਾਲਾ 5 ਕੁ ਵਜੇ ਤੱਕ ਦਾ ਸੀਗਾ ਹਿਸਾਬ ਕਿਤਾਬ ਉਹਦਾ। ਤੇ ਉਹ ਕੀ ਕੀਤਾ, ਉਹ ਆ ਗਿਆ ਥੱਲੇ ਜਦੋਂ ਤੋਲਿਆ ਤੇ ਉਹ kabootar ਲੰਮੇ ਜਾਣ ਲੱਗ ਗਏ, ਤੇ ਕਿਸੇ ਨਾਲ kabootar ਦੇ ਮਗਰ ਮੁਗਰ ਲਾ ਕੇ ਭਾਪੇ ਵਾਲਾ ਵੀ ਲੰਮਾ ਹੀ ਹੋ ਗਿਆ ਤੇ ਉਹ ਮੁੜਿਆ ਨੀਗਾ, ਉਹ ਵੀ ਕੱਟਿਆ ਗਿਆ ਫਿਰ। ਠੀਕ ਹੈ, ਜਦੋਂ ਉਹਨਾਂ ਨੇ ਟਾਈਮ ਟੂਮ ਲਾਤਾ, ਜਦ ਵਾਪਸੀ ਨਹੀਂ ਆਇਆ ਹਨਾ, ਐਂ ਨਿਬੜੀ ਬਾਈ ਉੱਥੇ। ਉੱਦਣ ਪਤਾ ਨਹੀਂ ਯਾਰ ਕਿਹੜਾ ਕਿਹੜਾ ਜੀ, ਮਤਲਬ ਫੋਟੋ ਜੀ ਉਹਨਾਂ ਨੇ ਪਾਤੀ ਆ ਤੇ ਪਤਾ ਨਹੀਂ ਕਿਹੜੇ ਜਿੱਤੇ ਆ, ਕਿੰਨਿਆਂ 'ਚ ਹੋਈ, ਕਿੰਨਿਆਂ 'ਚ ਨਹੀਂ। ਠੀਕ ਹੈ ਬਾਈ। ਲਓ ਬਾਈ, ਦਾਣੇ ਆਪਾਂ ਇੱਧਰਲੇ ਖੁੱਡੇ 'ਚ ਰੱਖਤੇ, ਇੱਧਰ ਵੀ ਰੱਖ ਦਿੰਦੇ ਹਾਂ। ਇੱਧਰਲਾ ਵੀ ਤੁਹਾਨੂੰ ਬੱਚਾ ਦਿਖਾਉਣਾ ਮੈਂ ਕਿੱਡਾ ਹੋ ਗਿਆ ਬੱਚਾ। ਉਹ ਬੈਠਾ ਬਾਈ, ਉਹ ਦੇਖੋ ਇੱਧਰ, ਉਹਦੇ ਮਾਰਦਾ ਨਾ ਲੈ, ਉਹਨੂੰ ਵੀ ਪਤਾ ਮੇਰਾ ਘੋਰਨਾ ਵਾ। ਬਹੁਤ ਸਿਆਣਾ ਬਾਈ ਬੱਚਾ, ਬਹੁਤ ਸਿਆਣਾ। ਬਾਕੀ ਆ ਜਾਨਵਰ ਦੇਖ ਲਓ ਰੱਤੇ ਰੁੱਤੇ ਵਰਗੇ, ਇੱਥੇ ਬੱਚੇ ਕੱਢਣ ਵਾਲੇ ਹੀ ਆ, ਸ਼ਾਮ ਸ਼ੂਮ ਤੱਕ ਕੱਢ ਲੈਣਗੇ ਤੇ ਖਾ ਲੈਣਗੇ। ਆਪਾਂ ਦਾਣੇ ਇਹਨਾਂ ਨੂੰ ਨਹੀਂ ਡਿਸਟਰਬ ਕਰਦੇ ਬਾਹਲਾ। ਖੰਭ ਜਿਹਾ ਕਿੱਧਰ ਅੜਿਆ ਹੋਇਆ, ਇੱਕ ਬੈਠ ਦਾ ਟੁਕੜਾ ਚੱਕੋ ਜੀ, ਖਾਓ ਬਈ ਖਾਓ, ਰੱਜ ਕੇ ਖਾਓ ਦਾਣੇ। ਇਹਨਾਂ ਨੂੰ ਬਈ ਓਨੇ ਕੀ ਪਾਉਣਾ ਮੈਂ, ਨਹੀਂ ਇਹ ਛੱਡ ਦਿੰਦੇ ਆ। ਲਓ ਬਈ, ਕੁੱਜੀਆਂ ਵੀ ਭਰ ਕੇ ਰੱਖਤੀਆਂ, ਆਹ ਲਓ। ਤੇ ਦਾਣੇ ਵੀ ਬੱਚੇ ਬੱਚੇ ਛੋਟੇ ਆਪ ਹੀ ਖਾਂਦੇ, ਪਹਿਲਾਂ ਮੈਂ ਛੋਲੇ ਦੇ ਦਿੰਦਾ ਹੁੰਦਾ, ਹੁਣ ਨਹੀਂ ਬਾਈ। ਆ ਵੇਖੋ ਰੱਤਾ ਪਾਣੀ ਵੀ ਪੀਊਗਾ ਉਹਦੇ।
ਖਾ ਲਓ ਖਾ ਲਓ, ਰੱਜ ਕੇ ਖਾ ਲਓ ਬਾਈ, ਬਾਅਦ ਚ ਤੁਹਾਨੂੰ ਛਤਰੀ ਤੇ ਚਾੜ ਦੇਣਾ। ਹੁਣ ਤਾਂ ਹਵਾ ਚੱਲਦੀ ਆ, ਪਰ ਫਿਰ ਵੀ ਯਾਰ ਬੈਠੇ ਰਹਿਣਗੇ, ਹਵਾ ਹੁਵਾ ਚੀਜ਼ ਸਕਦੀ ਸੈੱਟ ਰਹਿਣਗੇ, ਇਹਨਾਂ ਨੂੰ ਪਤਾ ਲੱਗੂਗਾ ਮਾਹੌਲ ਦਾ। ਆ ਆਉਂਦੇ ਬਾਈ ਕਬੂਤਰ ਹਾਰੇ, ਇਹ ਇੱਥੇ ਦਿਖਾਉਣਾ ਤੁਹਾਨੂੰ ਮੈਂ, ਜਿਹਦਾ ਪੱਲਾ ਨਹੀਂ ਕੀਤਾ ਆਪਾਂ। ਆ ਜਾਂਦੇ ਪੱਲੇ ਵਾਲਾ, ਪੱਲੇ ਵਾਲਾ, ਪੱਲੇ ਵਾਲਾ, ਉਹ ਫਿਰਦਾ ਤਾਂ ਦਿਖਾਉਣਾ ਬਈ। ਆ ਆਉਂਦਾ ਬਈ ਪੱਲੇ ਵਾਲਾ। ਤੇ ਮਿੱਤਰੋ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਕੱਲ੍ਹ ਨਾ 22 ਤਰੀਕ ਨੂੰ ਆਪਾਂ ਪਵਾ ਲਏ ਆ ਗੇੜੇ ਦੋ ਜਾਨਵਰਾਂ ਦੇ, ਤੇ ਉਹ ਆਪਾਂ ਹੁਣ ਬਾਜੀ ਛੱਡਾਂਗੇ 25 ਤਰੀਕ ਨੂੰ। 25 ਤਰੀਕ ਨੂੰ ਬਾਜੀ ਹੈਗੀ ਆ ਆਪਣੇ ਪਿੰਡ ਤਲਵੰਡੀ ਬੂਟੀਆਂ, ਠੀਕ ਆ। ਇਹ ਹੈਗੀ ਬਾਈ ਸ਼ਾਹਕੋਟ ਕੋਲੇ ਪਿੰਡ ਆ ਇਹ, ਉੱਥੇ ਆ ਬਾਜੀ। ਤੇ ਆਪਾਂ ਹੋ ਸਕਦਾ ਦੋ ਕਬੂਤਰ ਛੱਡੀਏ, ਹੋ ਸਕਦਾ ਇੱਕ, ਪਤਾ ਕਿਉਂ ਤਿਆਰ ਦੋ ਕੀਤੇ ਆ, ਤੇ ਉਹ ਪਿੰਡ ਪੁੰਡ ਦਾ ਹਿਸਾਬ ਕਿਤਾਬ ਵੇਖ ਵੂਖ ਕੇ ਹਨਾ। ਤੇ ਫਿਰ ਹਾਂਜੀ ਫੜਦੇ ਇੱਕ ਅੱਧਾ ਤਾਂ ਇੱਕ ਦੋ ਉੱਡ ਗਏ ਕੋਈ ਨਹੀਂ। ਕਿਹੜਾ ਬਈ 12 ਵਜੇ ਦਾ ਟਾਈਮ ਹੋ ਚੁੱਕਿਆ ਤੇ ਜਾਨਵਰਾਂ ਦਾ ਨਹੀਂ ਪਤਾ, ਦਿਨ ਹੈਗਾ ਠੰਡਾ, ਦੇਖ ਲਓ ਹਵਾ ਕਿੰਨੀ ਚੱਲੀ ਜਾਂਦੀ, ਉਹ ਦੇਖੋ ਦਰਖਤ ਦਰੁਖਤ ਹਿਲਦੇ। ਤੇ ਇਹ ਇਹਨਾਂ ਦਾ ਨਹੀਂ ਪਤਾ ਆਥਣ ਕਰ ਜਾਂ, ਉਹ ਤੁਹਾਨੂੰ ਅਗਲੀ ਵੀਡੀਓ ਦੱਸਦਾ ਕਿੰਨੇ ਵਜੇ ਆਏ ਹੋਏ ਇਹ। ਤੇ ਬਾਜੀ ਹੁਣ ਤੁਹਾਨੂੰ ਮੈਂ ਦੱਸ ਹੀ ਦਿੱਤਾ ਬਾਈ, 25 ਤਰੀਕ ਦੀ ਆਪਣੀ ਤਲਵੰਡੀ ਬੂਟੀਆਂ। ਔਰ ਬੱਚੇ ਬੁੱਚੇ ਯਾਰ ਰੋਕ ਕੇ ਬਿਠਾਉਂਦੇ, ਕਿਉਂਕਿ ਇਹ ਫਿਰ ਆਉਣ ਨਾ ਲੱਗ ਜਾਣ, ਤਾਂ ਕਰਕੇ ਬਿਠਾ ਦਾਂਗੇ। ਉਹ ਹਵਾ ਹੁਵਾ ਚੱਲਦੀ, ਜਦੋਂ ਇਹ ਆ ਕੇ ਨਾਲ ਦੀ ਨਾਲ ਬਿਠਾ ਦਾਂਗੇ ਆਪਾਂ। ਤੇ ਟਰੇ ਬਾਹਰ ਕੱਢ ਲਗੇ ਜੀ ਇਹਨਾਂ ਨੇ ਦਾਣੇ। ਵਾਹ ਵੀ ਵਾਹ, ਵਾਹ ਵੀ ਵਾਹ। ਇਹ ਆ ਵੀ ਖਾ ਲਓ, ਜਿਹੜੇ ਚਾਰ ਦਾਣੇ ਰਹਿ ਗਏ ਇਹ ਮੈਂ ਖਾਣੇ ਆ, ਲੈ ਫੜੋ। ਤੇ ਖੁੱਡੇ ਦੀ ਬਾਈ ਸਫਾਈ ਕਰਨ ਵਾਲੀ ਆ, ਸ਼ਾਮੀ ਸ਼ੂਮੀ ਕਰ ਦਾਂਗੇ। ਇੱਕ ਆਹ ਆਂਡਾ ਪਤਾ ਨਹੀਂ ਕਿਹਦਾ ਟੁੱਟਿਆ ਪਿਆ, ਦੇਖੋ ਇਧਰ, ਮੈਨੂੰ ਤਾਂ ਉਹਨਾਂ ਦਾ ਹੀ ਲੱਗਦਾ। ਅੱਛਾ ਚਮੇੜ ਚਮੂੜ ਕੇ ਥੱਲੇ ਲਿਆ ਕੇ ਸੱਟ ਲਿਆ ਇਹਨਾਂ ਨੇ, ਪਤਾ ਕਿਉਂ? ਉਹ ਦੂਜਾ ਵੀ ਖਰਾਬ ਆ ਇਹ ਬਾਈ। ਹਾਂ ਰੱਤੇ ਬਈ, ਰੱਤੇ ਨੂੰ ਵੀ ਡਾਉਣਾ ਬੰਦ ਕਰਤਾ। ਇਹ 10 ਪਰ ਸਾਫ਼ ਕਰਕੇ ਇਹਨੂੰ ਵੇਖਾਂਗੇ, ਉੱਡਿਆ ਤਾਂ ਨਾ ਹੋਇਆ ਫਿਰ ਆਪਾਂ ਗੁਲਾਬੋ ਦੇਖੋ ਇਧਰ, ਨਾ ਹੋਇਆ ਚੁਕਾ ਦਾਂਗੇ ਫਿਰ ਆਪਾਂ, ਠੀਕ ਆ, ਨਾ ਉੱਡਿਆ ਅੱਡਾ ਤਾਂ। ਤੇ ਹੋਰ ਹੁਣ ਜੋੜੇ ਜਾੜੇ ਲਾਵਾਂਗੇ ਆਪਾਂ, ਕਬੂਤਰੀਆਂ ਬਈ ਆਹ ਬੈਠੀਆਂ ਸਾਰੀਆਂ, ਠੀਕ ਆ। ਜੋੜੇ ਲਾਵਾਂਗੇ ਬਸ ਦੋ ਚਾਰ ਬਾਜ਼ੀਆਂ ਹੋਰ ਦੇਖ ਕੇ। ਟਰੇ ਬਾਹਰ ਕੱਢ ਲਈਏ, ਖਾ ਲੈਂਦੇ ਉਹਨਾਂ ਨੂੰ ਜਿਹੜੇ ਚਾਰ ਦਾਣੇ ਇੱਥੇ ਡਿੱਗੇ ਆ। ਇਹ ਆਹ ਲਾ ਤਾ ਲੈ ਕੁੰਡਾ। ਤੇ ਆਹ ਲੱਗੀਆਂ ਛਤਰੀਆਂ, ਹਜੇ ਤੱਕ ਤਾਂ ਉਹ ਉੱਚੇ ਫਿਰਦੇ ਉਹ ਉਹਦੇ ਬਈ, ਕੈਮਰਾ ਬਲਰ ਹੋ ਜਾਣਾ ਜੇ ਮੈਂ ਉਹ ਜ਼ੂਮ ਕੀਤੀ ਨਾ, ਵਾਹਵਾ ਉੱਚੇ ਫਿਰਦੇ ਆ, ਸਾਨੂੰ ਕਲੀਅਰ ਨਹੀਂ ਹੋਣਾ ਤਾਂ ਕਰਕੇ। ਆ ਗਏ, ਆ ਗਏ, ਆ ਗਏ, ਆ ਗਏ ਬਈ, ਆ ਗਏ। ਆਹ ਦੇਖੋ ਇੱਧਰ, ਵਾਹ ਵੀ ਵਾਹ ਵਾਹ। ਲਓ ਬਾਈ ਅੱਧਾ ਘੰਟਾ ਮਾਰ ਕੇ ਦੁਬਾਰਾ ਉੱਡ ਗਈ ਸੀ, ਤੇ ਹੁਣ ਟਾਈਮ 12 ਕੁ ਵਜੇ ਦਾ ਹੋ ਗਿਆ ਤੇ ਆ ਗਈ ਆ, ਕੋਈ ਚੱਕਰ ਨਹੀਂ। ਉਹ ਮੈਂ ਯਾਰ ਥੱਲੇ ਕੰਮ ਕਰਨ ਲੱਗ ਗਿਆ ਸੀਗਾ ਤਾਂ ਕਰਕੇ ਬਾਈ ਛਤਰੀ ਤਾਂ ਲੱਗੀ ਸੀ, ਥੱਲੇ ਉਤਰ ਗਈ, ਤੇ ਜਦੋਂ ਦੁਬਾਰਾ ਹੁਣ ਤੁਹਾਡੇ ਸਾਹਮਣੇ ਉੱਡ ਗਈ। ਚਲੋ ਕੋਈ ਨਹੀਂ, ਥੱਲੇ ਛੱਡੇ ਉਹਨੇ। ਚੱਲ ਬਈ ਬਹਿ ਜਾ ਇੱਥੇ, ਪਾਣੀ ਤੈਨੂੰ ਦਿੰਨੇ ਆ।
ਲਓ ਵੀ ਬਾਈ, ਪੱਲੇ ਵਾਲਾ kabootar ਫਿਰਦਾ ਹਜੇ, ਦੂਜਾ ਤਾਂ ਚੱਲ ਦੂਰੀ ਵਾਰੀ ਉੱਡ ਗਿਆ, ਉਹਦਾ ਤਾਂ ਕੀ ਨਾਂ ਲੈਣਾ। ਤੇ 12 ਕੁ ਵਜੇ ਦਾ ਟਾਈਮ ਹੋ ਗਿਆ, 1-1:30 ਵਜੇ ਹੋ ਸਕਦਾ 5-7 ਮਿੰਟਾਂ ਨੂੰ ਬੈਠ ਹੀ ਜਾਵੇ, ਉਹਦੇ ਤੇ ਆ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਬਾਕੀ ਕਣਕ ਕੁਣਕ ਆਪਾਂ ਅੱਜ ਦੀ ਧੁੱਪ ਹੋਰ ਲਵਾ ਲੈਂਦੇ ਹਾਂ, ਬਾਈ ਤੋਂ ਪਹਿਲਾਂ ਪਹਿਲਾਂ ਇਹਨੂੰ ਸਮੇਟ ਕੇ ਚੱਲਾਂਗੇ। ਤੇ ਮੁਰਗੀਆਂ ਬਾਈ ਠੀਕ ਆ, ਮੁਰਗਾ ਤਾਂ ਆਪਣਾ ਮਰ ਗਿਆ ਸੀ, ਮੁਰਗਿਆ ਹੋਰ ਕਿਸੇ ਨੂੰ ਪੁੱਛਿਆ ਪਿਆ, ਤੇ ਜਦੋਂ ਵੀ ਮਿਲ ਗਿਆ ਨਾਲ ਦੀ ਨਾਲ ਚੱਕ ਲਿਆਉਣਾ ਆਪਾਂ।